ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Jagtar Singh Sidhu। ਬਹੁਤ ਵਧੀਆ ਹੋਇਆ, ਦੋਵਾਂ ਦੇਸ਼ਾਂ ਦਰਮਿਆਨ ਸੀਜ਼ ਫਾਇਰ ਹੋ ਗਈ ਹੈ, ਜੰਗਬੰਦੀ ਹੋ ਗਈ ਹੈ ਅਤੇ ਦੋਵੇਂ ਮੁਲਕ ਇਹ ਜੰਗ ਨੂੰ ਵਿਰਾਮ ਦੇਣ ਲਈ ਸਹਿਮਤ ਹੋ ਗਏ ਹਨ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਜੀ ਦਾ, ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਦੋਵਾਂ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ, ਵਿਦੇਸ਼ ਮੰਤਰੀਆਂ ਅਤੇ ਫੌਜ ਦੇ ਮੁਖੀਆਂ ਦਾ ਮੁਖੀਆਂ ਨਾਲ ਫੋਨ 'ਤੇ ਸੰਪਰਕ ਕਰਕੇ ਵਾਰ-ਵਾਰ ਗੱਲਬਾਤ ਕੀਤੀ ਇਹ ਜੰਗਬੰਦੀ ਕਰਨ ਦੀ, ਜੰਗ ਰੋਕਣ ਦੀ, ਅਤੇ ਫਿਰ ਇਹ ਦੋਵੇਂ ਦੇਸ਼ ਆਖਰ ਨੂੰ ਰਾਜੀ ਹੋ ਗਏ ਹਨ। ਬਹੁਤ ਹੀ ਵਧੀਆ ਗੱਲ ਹੈ, ਪਰਮਾਤਮਾ ਕਰੇ ਸ਼ਾਂਤੀ ਬਣੀ ਰਹੇ। ਤੋ ਇਹਦੇ ਵਿੱਚ ਤੁਹਾਨੂੰ ਪਤਾ ਵੀ ਜੰਗ ਕਿਉਂ ਸ਼ੁਰੂ ਹੋਈ ਸੀ, ਜੰਗ ਵਰਗੇ ਮਾਹੌਲ ਕਿਉਂ ਬਣਿਆ ਸੀਗਾ। ਜੋ ਬਾਈ ਅਪ੍ਰੈਲ ਨੂੰ ਆਪਣੇ ਛੱਬੀ ਸੈਲਾਨੀ ਪਹਿਲਗਾਮ ਵਿੱਚ ਸ਼ਹੀਦ ਕੀਤੇ ਇਹਨਾਂ ਨੇ, ਕਤਲੇਆਮ ਕੀਤਾ ਅੱਤਵਾਦੀਆਂ ਨੇ, ਉਹਦੇ ਰੋਸ ਵਜੋਂ ਦੇਸ਼ ਵਿੱਚ ਕਾਫੀ ਰੋਸ ਸੀਗਾ ਉਹਦਾ, ਅਤੇ ਸਰਕਾਰ 'ਤੇ ਵੀ ਦਬਾਅ ਸੀ ਵੀ ਕੋਈ ਨਾ ਕੋਈ ਕਾਰਵਾਈ ਹੋਵੇ, ਅਤੇ ਸਰਕਾਰ ਨੇ ਇਸ ਤਰ੍ਹਾਂ ਫਿਰ ਮੀਟਿੰਗਾਂ ਕਰਕੇ ਇਹ ਜੋ ਉੱਥੋਂ ਦੇ ਅੱਤਵਾਦੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਉਣ ਦਾ ਜੋ ਫੈਸਲਾ ਕੀਤਾ। ਅਤੇ ਪਹਿਲਾਂ ਹੀ ਸਰਕਾਰ ਨੇ ਤਾਂ ਸਾਰੀਆਂ ਜੋ ਪਾਵਰਾਂ, ਤਾਕਤਾਂ, ਜੋ ਖੁਦ ਮੁਖਤਿਆਰੀ ਹੁੰਦੀ, ਜੋ ਵੀ ਕਰਨਾ ਹੈ, ਫੌਜ ਨੂੰ ਕਿਹਾ ਸੀ ਵੀ ਜੋ ਤੁਸੀਂ ਮਰਜ਼ੀ ਕਰੋ, ਤੁਸੀਂ ਸਮਾਂ ਨਿਸ਼ਚਿਤ ਕਰੋ ਕਾਰਵਾਈ ਕਰਨ ਦਾ, ਤੁਸੀਂ ਜਗ੍ਹਾ ਨਿਸ਼ਚਿਤ ਕਰੋ ਕਿੱਥੇ ਕਾਰਵਾਈ ਕਰਨੀ ਹੈ। ਸਰਕਾਰ ਨੇ ਸਾਰੀਆਂ ਯਾਨੀ ਕਿ ਸਾਰੀ ਵਾਗਡੋਰ ਹੈ ਜੋ ਆਪਣੀ ਹੋਰ ਪੁਲਿਸ, ਆਪਣੀ ਫੌਜ ਦੇ, ਆਰਮੀ ਦੇ ਸਿਰ ਦਿੱਤੀ ਸੀਗੀ ਵੀ ਤੁਸੀਂ ਸਾਰਾ ਕੁਛ ਆਪ ਹੀ ਆਪਣੇ ਪੱਧਰ 'ਤੇ ਕਰੋ। ਸੋ ਉਹਨਾਂ ਨੇ ਵਧੀਆ ਹੀ ਬਹੁਤ ਵਧੀਆ ਢੰਗ ਨਾਲ ਜਿੱਥੇ ਪਾਕਿਸਤਾਨ ਵਿੱਚ ਖਾੜਕੂਆਂ ਦੇ ਅੱਡੇ ਬਣੇ ਹੋਏ ਨੇ, ਖਾੜਕੂਆਂ ਦੀ ਟ੍ਰੇਨਿੰਗ ਹੋ ਰਹੀ ਹੈ, ਖਾੜਕੂ ਪੈਦਾ ਹੋ ਰਹੇ ਹਨ, ਖਾੜਕੂਆਂ ਨੂੰ ਭਾਰਤ ਦੇ ਵਿਰੁੱਧ ਉਹਨਾਂ ਦੇ ਦਿਮਾਗ ਵਿੱਚ ਜ਼ਹਿਰ ਭਰਿਆ ਜਾ ਰਿਹਾ ਹੈ, ਉਹ ਅੱਡੇ ਤਬਾਹ ਕੀਤੇ ਨੇ, ਤਬਾਹ ਕਰਨੇ ਬਣਦੇ ਸੀ, ਕਿਉਂਕਿ ਉਹਨਾਂ ਅੱਤਵਾਦੀਆਂ ਨੇ ਸਾਡੇ ਇੱਥੇ ਛੱਬੀ ਜੋ ਪਹਿਲਗਾਮ ਵਿੱਚ ਸ਼ਹੀਦ ਕੀਤੇ ਨੇਗੇ, ਉਹ ਕਾਫੀ ਨੁਕਸਾਨ ਕੀਤਾ ਉਹਨਾਂ ਦਾ। ਇੰਡੀਆ ਦੀ ਆਰਮੀ ਨੇ ਬਹੁਤ ਵਧੀਆ ਕੀਤਾ, ਡਰੋਨਾਂ ਰਾਹੀਂ, ਮਿਜ਼ਾਈਲਾਂ ਰਾਹੀਂ ਉੱਥੋਂ ਦੇ ਟਿਕਾਣਿਆਂ 'ਤੇ ਹਮਲਾ ਕੀਤਾ ਅਤੇ ਟਿਕਾਣੇ ਤਬਾਹ ਕੀਤੇ। ਅਜ਼ਹਰ ਮਸੂਦ ਵਰਗਿਆਂ ਦੇ ਅਤੇ ਪਰਿਵਾਰ ਵੀ ਖਤਮ ਕਰਤਾ ਉੱਥੋਂ ਉਹਨਾਂ ਦਾ, ਅਤੇ ਆਪ ਉਹ ਬਚ ਗਿਆ। ਚਾਹੇ ਉਹ ਲਸ਼ਕਰ ਤੋਇਬਾ ਹੋਵੇ ਜਾਂ ਕੋਈ ਹੋਰ ਜਥੇਬੰਦੀ ਜਾਂ ਕੋਈ ਵੀ ਹੋਵੇ, ਉਹਨਾਂ ਨੇ ਜਿੱਥੇ ਵੀ ਟ੍ਰੇਨਿੰਗ ਹੋ ਰਹੀ ਸੀ ਖਾੜਕੂਆਂ ਦੀ, ਅੱਤਵਾਦੀਆਂ ਦੀ, ਅੱਤਵਾਦੀ ਨੇਗੇ ਇਹ, ਉਹਨਾਂ ਦੀ ਟ੍ਰੇਨਿੰਗ ਦੇ ਅੱਡੇ ਤਬਾਹ ਕੀਤੇ ਨੇ। ਅਤੇ ਇਹਦੇ ਵਜੋਂ, ਇਹਦੇ ਜਵਾਬੀ ਕਾਰਵਾਈ ਵਜੋਂ ਪਾਕਿਸਤਾਨ ਨੇ ਵੀ ਕਾਰਵਾਈ ਕੀਤੀ। ਪਾਕਿਸਤਾਨ ਨੇ ਵੀ ਆਪਣੇ ਪੰਜਾਬ ਵਿੱਚ ਸਰਹੱਦੀ ਜ਼ਿਲ੍ਹਿਆਂ ਵਿੱਚ, ਚਾਹੇ ਉਹ ਪਠਾਨਕੋਟ ਹੋਵੇ, ਫਿਰੋਜ਼ਪੁਰ ਹੋਵੇ, ਤਰਨਤਾਰਨ, ਅੰਮ੍ਰਿਤਸਰ ਅਤੇ ਗੁਰਦਾਸਪੁਰ, ਬਠਿੰਡਾ, ਇੱਥੇ ਉਹਨਾਂ ਨੇ ਡਰੋਨ ਹਮਲੇ ਕੀਤੇ ਨੇਗੇ।
ਮਿਜ਼ਾਈਲਾਂ ਦੇ ਦਾਗ ਗੋਲੇ ਵੀ ਦਾਗੇ ਨੇਗੇ ਅਤੇ ਖਾਸ ਤੌਰ 'ਤੇ ਉਹਨਾਂ ਨੇ ਸ੍ਰੀਨਗਰ ਨੂੰ ਨਿਸ਼ਾਨਾ ਬਣਾਇਆ, ਜੰਮੂ ਕਸ਼ਮੀਰ ਵਿੱਚ ਕਾਫੀ ਨੁਕਸਾਨ ਕੀਤਾ ਹੈ। ਡਰੋਨਾਂ ਦੇ ਹਮਲੇ ਨਾਲ ਸਾਡੇ ਉੱਥੇ ਪੰਦਰਾਂ ਸਾਡੇ ਭਾਰਤੀ, ਜਿਨ੍ਹਾਂ ਵਿੱਚ ਪੰਜ ਸਿੱਖ ਸਨ ਅਤੇ ਇੱਕ ਸਾਡਾ ਫੌਜੀ ਜਵਾਨ ਸ਼ਹੀਦ ਹੋਇਆ, ਉੱਥੇ ਪੰਦਰਾਂ ਸਾਡੇ ਇਹਨਾਂ ਨੇ ਸ਼ਹੀਦ ਕੀਤੇ ਨੇਗੇ ਜੰਮੂ ਕਸ਼ਮੀਰ ਦੇ ਇਲਾਕੇ ਵਿੱਚ। ਸੋ ਇਸ ਤਰ੍ਹਾਂ ਫਿਰ ਗੋਲੀਬਾਰੀ ਹੁੰਦੀ ਰਹੀ ਦੋਵੇਂ ਪਾਸਿਆਂ ਤੋਂ। ਬਲੈਕ ਆਊਟ ਵੀ ਸਰਕਾਰ ਦੇ ਪ੍ਰਸ਼ਾਸਨ ਨੇ ਕੀਤਾ, ਜਿੱਥੇ ਖਤਰਾ ਹੁੰਦਾ ਸੀਗਾ, ਜਿੱਥੇ ਕੋਈ ਆਵਾਜ਼ ਆਉਂਦੀ ਸਾਇਰਨ ਦੀ ਜਾਂ ਹੋਰ, ਵੀ ਉੱਥੇ ਬਲੈਕ ਆਊਟ ਕਰਨਾ, ਆਪਾਂ ਸਾਰੀਆਂ ਲਾਈਟਾਂ ਜੋ ਬੰਦ ਰੱਖਣੀਆਂ ਨੇਗੀਆਂ। ਖੈਰ ਲੋਕਾਂ ਨੇ ਸਹਿਯੋਗ ਵੀ ਕੀਤਾ ਵਧੀਆ। ਅਤੇ ਜਦੋਂ ਇਹ ਇਹ ਸ਼ੁਰੂ ਹੋਇਆ ਸੀਗਾ ਛੇ ਔਰ ਸੱਤ ਦੀ ਸੱਤ ਮਈ ਦੀ ਰਾਤ ਨੂੰ, ਯਾਨੀ ਕਿ ਸੱਤ ਮਈ ਦਾ ਸਵੇਰੇ ਇੱਕ ਵੱਜ ਕੇ ਪੰਜ ਮਿੰਟ 'ਤੇ ਆਪਣੇ ਫੌਜਾਂ ਨੇ ਉੱਧਰ ਹਮਲਾ ਕੀਤਾ ਅਤੇ ਚਾਰ ਪੰਜ ਦਿਨ ਇਹ ਮੰਨ ਲਓ ਵੀ ਇਹ ਚੱਲਦਾ ਰਿਹਾ, ਤਿੰਨ ਚਾਰ ਦਿਨ ਮੁਕਾਬਲਾ ਇਸ ਤਰ੍ਹਾਂ ਹੁੰਦਾ ਰਿਹਾ। ਉੱਧਰੋਂ ਵੀ ਫਾਇਰਿੰਗ, ਇੱਧਰੋਂ ਫਾਇਰਿੰਗ ਜਾਂ ਗੋਲਾਬਾਰੀ ਜਾਂ ਆਪਣੇ ਮਿਜ਼ਾਈਲਾਂ ਅਤੇ ਉੱਧਰੋਂ ਆਪਣੇ ਨਾਲ ਡਰੋਨ ਵਗੈਰਾ ਹਮਲੇ ਹੁੰਦੇ ਰਹੇ ਨੇਗੇ, ਜਿਹਦੇ ਵਿੱਚ ਸਾਡਾ ਇੱਕ ਉੱਨੀ ਸਾਲ ਦਾ ਸਾਡਾ ਸ਼ਹੀਦ ਹੋਇਆ ਸਾਡਾ ਆਰਮੀ ਦਾ ਜਵਾਨ, ਇੱਕ ਰਾਜਸਥਾਨ ਦੀ ਸਤਾਈ ਸਾਲ ਦੀ ਇੱਕ ਬੇਟੀ, ਉਹ ਵੀ ਉੱਥੇ ਸ਼ਹੀਦ ਹੋਈ ਹੈ ਅਤੇ ਕਾਫੀ ਅਜੇ ਵੇਰਵੇ ਇਕੱਤਰ ਕੀਤੇ ਜਾ ਰਹੇ ਨੇਗੇ। ਸੋ ਗੱਲ ਮਤਲਬ ਇਹ ਆ ਵੀ ਜੰਗ ਕਦੇ ਕਿਸੇ ਲਈ ਵੀ ਲਾਹੇਵੰਦ ਨਹੀਂ ਹੁੰਦੀ, ਨੁਕਸਾਨਦੇਹ ਹੀ ਹੁੰਦੀ ਆ ਹਰੇਕ ਮੁਲਕ ਵਾਸਤੇ। ਜੰਗ ਕੋਈ ਮਸਲੇ ਦਾ ਹੱਲ ਨਹੀਂ, ਜੰਗ ਨਾਲ ਤਬਾਹੀ ਦੋਨੇ ਪਾਸੇ ਹੁੰਦੀ ਆ, ਚਾਹੇ ਇੱਕ ਪਾਸੇ ਘੱਟ ਹੋਵੇ, ਇੱਕ ਪਾਸੇ ਵੱਧ ਹੋਵੇ। ਆਮ ਲੋਕ ਉੱਥੇ ਮਰਦੇ ਨੇ, ਆਮ ਨਾਗਰਿਕ ਮਰਦੇ ਨੇ। ਖਾਸ ਤੌਰ 'ਤੇ ਸਰਹੱਦੀ ਇਲਾਕੇ ਦੇ ਲੋਕਾਂ ਨੂੰ ਬਹੁਤ ਔਖਾ ਹੋ ਜਾਂਦਾ ਉੱਥੇ ਜੀਵਨ ਬਸਰ ਕਰਨਾ। ਦੇਖਿਆ ਆਪਾਂ ਨੇ, ਉਹ ਲੋਕ ਸਰਹੱਦਾਂ ਦੇ ਇਲਾਕੇ ਦੇ ਲੋਕ ਆਪਣਾ ਸਮਾਨ ਚੱਕ ਕੇ ਲਾਗਲੇ ਪਿੰਡਾਂ ਵੱਲ ਹੋਰ ਜਾ ਰਹੇ ਨੇ, ਉੱਥੋਂ ਆਪਣੇ ਘਰ ਆਪਣੇ ਪਿੰਡ ਖਾਲੀ ਕਰ ਰਹੇ ਨੇਗੇ। ਸੋ ਰਾਤ ਫਿਰ ਇਹ ਗੱਲ ਚੱਲੀ ਵੀ ਵੀਹ ਜਗ੍ਹਾ 'ਤੇ ਪਾਕਿਸਤਾਨ ਨੇ ਸੀਜ਼ ਫਾਇਰ ਹੋਣ ਦੇ ਬਾਵਜੂਦ ਵੀ ਪਾਕਿਸਤਾਨ ਨੇ ਸ੍ਰੀਨਗਰ ਵਿੱਚ ਹਾਂ ਡਰੋਨ ਹਮਲਾ ਕੀਤਾ, ਯਾਨੀ ਸੀਜ਼ ਫਾਇਰ ਦੀ ਉਲੰਘਣਾ ਕੀਤੀ ਆ ਪਾਕਿਸਤਾਨ ਨੇ। ਉਹਨਾਂ ਨੇ ਕਾਫੀ ਉੱਥੇ ਬੰਬਾਰੀ ਕੀਤੀ ਹੈ ਸ੍ਰੀਨਗਰ 'ਚ, ਤੋ ਇਹਦਾ ਕਾਫੀ ਰੌਲਾ ਪਿਆ। ਜਦੋਂ ਕਿ ਪਾਕਿਸਤਾਨ ਦੇ ਜਿਹੜਾ ਆਰਮੀ ਦਾ ਮੁਖੀ ਆ, ਉਹ ਕਹਿੰਦਾ ਵੀ ਮਨੀਰ ਕਹਿੰਦਾ ਵੀ ਸਾਡੇ ਅਸੀਂ ਨਹੀਂ ਸੀਜ਼ ਫਾਇਰ ਤੋੜੀ ਹੈਗੀ, ਉਲੰਘਣਾ ਕੀਤੀ ਹੈਗੀ, ਇਹ ਤਾਂ ਇੰਡੀਆ ਨੇ ਕੀਤੀ ਹੈ, ਇਹ ਤਾਂ ਭਾਰਤ ਵੱਲੋਂ ਬੰਬਾਰੀ ਹੋਈ ਹੈ, ਅਸੀਂ ਨਹੀਂ ਕੁਛ ਕੀਤਾ। ਜਦੋਂ ਕਿ ਭਾਰਤ ਨੇ ਫਿਰ ਜਵਾਬੀ ਫਾਇਰ ਜਵਾਬੀ ਉਹਨਾਂ ਨੇ ਡਰੋਨ ਹਮਲੇ ਨਕਾਰੇ ਨੇਗੇ। ਉੱਧਰੋਂ ਡਰੋਨ ਛੱਡੇ ਨੇ ਉਹਨਾਂ ਸੀਜ਼ ਫਾਇਰ ਹੋਣ ਤੋਂ ਬਾਅਦ ਵੀ, ਜੰਗਬੰਦੀ ਹੋਣ ਤੋਂ ਬਾਅਦ ਵੀ ਇਹਨਾਂ ਨੇ ਪਾਕਿਸਤਾਨ ਵਾਲਿਆਂ ਨੇ ਆਪਣੀ ਕਰਤੂਤ ਕੀਤੀ, ਡਰੋਨ ਭੇਜੇ ਅਤੇ ਇੰਡੀਆ ਨੇ ਜਵਾਬੀ ਕਾਰਵਾਈ ਵਜੋਂ ਇੰਡੀਅਨ ਆਰਮੀ ਨੇ ਉਹਨਾਂ ਦੇ ਡਰੋਨਾਂ ਨੂੰ ਨਸ਼ਟ ਕੀਤਾ ਹਵਾ 'ਚ ਹੀ। ਸੋ ਕੁਛ ਵੀ ਹੋਵੇ, ਦੋਵੇਂ ਮੁਲਕਾਂ ਨੂੰ ਜੰਗਬੰਦੀ ਦਾ ਜੋ ਉਹਦਾ ਅਸੂਲ ਹੈ, ਉਹ 'ਤੇ ਕਾਇਮ ਰਹਿਣ, ਨਾ ਇੰਡੀਆ ਕਰੇ ਨਾ ਆਪਣਾ ਪਾਕਿਸਤਾਨ ਕਰੇ, ਕਿਉਂਕਿ ਇੰਡੀਆ ਨੇ ਤਾਂ ਕਹਿ ਹੀ ਦਿੱਤਾ ਸੀਗਾ ਵੀ ਅਸੀਂ ਨਾ ਹਵਾ ਰਾਹੀਂ, ਨਾ ਅਸੀਂ ਸਮੁੰਦਰੀ, ਨਾ ਅਸੀਂ ਜ਼ਮੀਨ ਰਾਹੀਂ ਕੋਈ ਹਮਲਾ ਕਰਾਂਗੇ। ਪਰ ਜਦੋਂ ਉੱਧਰੋਂ ਉਹਨਾਂ ਨੇ ਉਲੰਘਣਾ ਕੀਤੀ ਪਾਕਿਸਤਾਨ ਵਾਲਿਆਂ ਨੇ, ਤਾਂ ਫਿਰ ਆਪਣੀ ਇੰਡੀਆ ਆਰਮੀ ਨੂੰ ਕਾਰਵਾਈ ਕਰਨੀ ਪਈ। ਸੋ ਹੁਣ ਕਿਸੇ ਵੀ ਸੰਸਾਰ ਨੂੰ ਸਭ ਨੂੰ ਪਤਾ ਵੀ ਇੰਡੀਆ ਵੀ ਪਰਮਾਣੂ ਪਰਪੱਕ ਹੈ, ਪਰਮਾਣੂ ਭੰਡਾਰ ਇਹਦੇ ਕੋਲ ਹੈਗਾ, ਕਿਉਂਕਿ ਪ੍ਰਧਾਨ ਮੰਤਰੀ ਅਟਲ ਅਟਲ ਬਿਹਾਰੀ ਵਾਜਪਾਈ ਨੇ ਰਾਜਸਥਾਨ ਵਿੱਚ ਉੱਨੀ ਸੌ ਅਠਾਸੀ 'ਚ ਪੋਖਰਨ 'ਚ, ਕੋਟਾ ਰਾਜਸਥਾਨ ਦੇ ਇਲਾਕੇ 'ਚ ਉੱਥੇ ਪ੍ਰੀਖਣ ਕਰਿਆ ਸੀਗਾ ਇਹਨਾਂ ਦਾ ਪਰਮਾਣੂ ਦਾ। ਠੀਕ ਹੈ, ਸਾਰੇ ਮੁਲਕਾਂ ਲਵੇ ਜੋ ਹੈਗੇ ਨੇ ਪਰਮਾਣੂ, ਗੱਲ ਵੀ ਚੱਲਦੀ ਰਹਿੰਦੀ ਹੈ ਵੀ ਪਰਮਾਣੂ ਇਹ ਹਥਿਆਰ ਨੇ ਸਾਰੇ ਇਹ ਨਸ਼ਟ ਹੋਣੇ ਚਾਹੀਦੇ ਨੇ, ਪਰ ਉਹ ਗੱਲ ਚੱਲਦੀ ਆ, ਉਹ ਗੱਲ ਕਿਸੇ ਸਿਰੇ ਨਹੀਂ ਲੱਗੀ, ਕਿਉਂਕਿ ਕੋਈ ਤਾਂ ਮੁਲਕ ਪਹਿਲਾਂ ਪਹਿਲ ਕਰੇ ਵੀ ਹਾਂ ਮੈਂ ਨਸ਼ਟ ਕਰਦਾ ਮੇਰੇ ਪਰਮਾਣੂ, ਠੀਕ ਹੈ, ਲੈ ਮੈਂ ਕਰਤੇ, ਹੁਣ ਤੁਸੀਂ ਕਰੋ। ਗੱਲਬਾਤ ਹੋ ਰਹੀ ਹੈ ਪਰ ਕੋਈ ਸਾਹਮਣੇ ਨਹੀਂ ਆ ਰਿਹਾ ਵੀ ਹਾਂ ਮੈਂ ਨਸ਼ਟ ਕਰਦਾ, ਕਿਉਂਕਿ ਆਪਾਂ ਨੂੰ ਪਤਾ ਉੱਨੀ ਸੌ ਪੰਤਾਲੀ ਵਿੱਚ ਕੀ ਹੋਇਆ ਸੀ, ਨਾਗਾਸਾ ਨਾਗਾਸਾਕੀ ਤੇ ਹੀਰੋਸ਼ੀਮਾ ਵਿੱਚ ਅਮਰੀਕਾ ਨੇ ਸਿੱਟੇ ਸੀ ਪਰਮਾਣੂ ਬੰਬ। ਹੁਣ ਤੱਕ ਵੀ ਉੱਥੇ ਉਹ ਨੁਕਸਾਨ ਲੋਕ ਝੱਲ ਰਹੇ ਨੇਗੇ। ਹੁਣ ਤੱਕ ਵੀ ਉੱਥੇ ਜੋ ਔਲਾਦ ਹੈ, ਬੱਚੇ ਹਨ, ਉਹ ਹੈਂਡੀਕੈਪ ਪੈਦਾ ਹੋ ਰਹੇ ਨੇਗੇ, ਕਿਉਂਕਿ ਪਰਮਾਣੂ ਜੋ ਅਸਰ ਹੁੰਦਾ ਪਰਮਾਣੂ ਬੰਬਾਂ ਦਾ, ਉਹ ਤਾਂ ਸਦੀਆਂ ਤੱਕ, ਦਹਾਕਿਆਂ ਤੱਕ ਉਹ ਉਹਦਾ ਅਸਰ ਹੁੰਦਾ। ਸੋ ਖੈਰ ਹੁਣ ਅਰਦਾਸ ਕਰਦੇ ਪਰਮਾਤਮਾ ਅੱਗੇ ਕਿ ਦੋਹੇ ਮੁਲਕ ਜੰਗਬੰਦੀ ਦਾ ਜੋ ਤੇ ਜੰਗਬੰਦੀ ਕੀਤੀ ਗਈ ਹੈ, ਉਹ ਜੰਗਬੰਦੀ ਨੂੰ ਮੰਨਣਗੇ, ਸੀਜ਼ ਫਾਇਰ ਨੂੰ ਮੰਨਣਗੇ, ਸੀਜ਼ ਫਾਇਰ ਰੱਖਣਗੇ, ਕੋਈ ਵੀ ਮੁਲਕ ਇੱਕ ਦੂਜੇ 'ਤੇ ਹਮਲਾ ਨਹੀਂ ਕਰੂਗਾ। ਟੇਬਲ ਟਾਕ ਰਾਹੀਂ ਗੱਲਾਂ ਹੱਲ ਹੋ ਜਾਂਦੀਆਂ ਨੇ, ਕੋਈ ਮਸਲਾ ਹੋਵੇ, ਕਿਉਂਕਿ ਜੰਗ ਕਰਨ ਤੋਂ ਬਾਅਦ ਫਿਰ ਟੇ ਟੇਬਲ ਟਾਕ ਹੀ ਚੱਲਦੀ ਹੈ, ਕੋਈ ਵਿਚੋਲਾ ਬਣਦਾ ਵਿੱਚ, ਤਾਂ ਇਸ ਤਰ੍ਹਾਂ ਇਹ ਗੱਲ ਹੌਲੀ ਹੌਲੀ ਗੱਲਾਂ ਠੀਕ ਹੋ ਜਾਂਦੀਆਂ ਨੇ। ਕਿਉਂਕਿ ਦੋ ਹਜ਼ਾਰ ਉੱਨੀ ਤੋਂ ਬਾਅਦ ਇੰਡੀਆ ਅਤੇ ਪਾਕਿਸਤਾਨ ਦੀ ਕੋਈ ਵੀ ਕੂਟਨੀਤਿਕ ਗੱਲਬਾਤ ਨਹੀਂ ਹੋਈ, ਚਾਹੇ ਉਹ ਸਰਕਾਰ ਪੱਧਰ 'ਤੇ ਜਾਂ ਉਹ ਸੈਨਿਕ ਪੱਧਰ 'ਤੇ, ਆਰਮੀ ਪੱਧਰ 'ਤੇ। ਦੋ ਹਜ਼ਾਰ ਉੱਨੀ 'ਚ ਗੱਲ ਹੋਈ ਸੀਗੀ, ਮੁੜ ਕੇ ਕੋਈ ਗੱਲ ਨਹੀਂ ਹੋਈ ਹੈਗੀ। ਸੋ ਇਹ ਗੱਲਬਾਤ ਜਾਰੀ ਰਹਿਣੀ ਚਾਹੀਦੀ ਹੈ। ਸੋ ਸਾਰੇ ਮੁਲਕ, ਸਾਰੇ ਖਾਸ ਤੌਰ 'ਤੇ ਸਾਡਾ ਇੰਡੀਆ ਅਤੇ ਪਾਕਿਸਤਾਨ, ਇਹਨਾਂ ਵਿੱਚ ਸ਼ਾਂਤੀ ਰਹੇ। ਧੰਨਵਾਦ ਜੀ।